ਉਸ ਇਨਸਾਨ ਦੀ ਕੋਈ ਉਸਤਤ ਨਹੀਂ ਕਰ ਸਕਦਾ ਜਿਹੜਾ ਸਾਨੂੰ ਮਾੜੇ ਕਰਮਾਂ ਦੇ ਵਿੱਚੋਂ ਕੱਢ ਕਰ, ਮਾੜੀਆਂ ਵਿਚਾਰਾਂ ਦੇ ਵਿੱਚੋਂ ਕੱਢ ਕਰ, ਜਿਹੜਾ ਇਨਸਾਨ ਸਾਨੂੰ ਚੰਗੇ ਪਾਸੇ ਲਾਵੇ। ਜਿਹੜਾ ਕੋਈ ਕਹਿੰਦਾ ਨਾ ਵੀ ਭਾਈ ਕਿਸੇ ਨੂੰ ਨਸ਼ੇ ਤੋਂ ਹਟਾ ਕਰ ਗੁਰੂ ਦੀ ਬਾਣੀ ਨਾਲ ਜੋੜ ਦਿੱਤਾ, ਅਸੀਂ ਕੋਟਾਨ ਕੋਟ ਧੰਨਵਾਦ ਕਰਦੇ ਹਾਂ। ਤੇ ਪਾਤਸ਼ਾਹ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸ਼ਬਦ ਸਾਨੂੰ ਚੰਗੇ ਪਾਸੇ ਲਾ ਦੇਵੇ, ਜਿਹੜੇ ਸ਼ਬਦ ਦੀ ਬਦੌਲਤ ਸਾਡਾ ਜੀਵਨ ਬਦਲ ਜਾਵੇ, ਜਿਹੜੇ ਸ਼ਬਦ ਦੀ ਬਦੌਲਤ ਸਾਡੇ ਜੀਵਨ ਦੀਆਂ ਘੜੀਆਂ ਨੇ ਜਿਹੜੀਆਂ ਸੁੱਖ ਸ਼ਾਂਤੀ ਦੇ ਨਾਲ ਨਿਕਲਣਾ ਕਰਦੀਆਂ ਨੇ।